ਜੀ ਸਰ, ਕਿਸ ਸੰਬੰਧ ਵਿੱਚ ਅੱਜ ਪੁਤਲਾ ਫੂਕਿਆ ਗਿਆ?
ਅ- ਅੱਜ ਅਸੀਂ ਦੇਖ ਸਕਦੇ ਹਾਂ ਕਿ ਪਰਸੋਂ ਵਿਧਾਨ ਸਭਾ ਦੇ ਵਿੱਚ ਜਿਵੇਂ ਸਰਦਾਰ ਪ੍ਰਗਟ ਸਿੰਘ ਹੋਣਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਕਾਂਗਰਸ ਦੀ ਗਵਰਨਮੈਂਟ ਰਹੀ ਆ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਰਾਜਨੀਤੀ ਖੇਡੀ ਆ। ਉਹ ਕਹਿ ਰਹੇ ਨੇ ਕਿ ਅੱਧੀ ਕਾਂਗਰਸ ਤਾਂ ਇਹ ਕਹਿ ਰਹੀ ਸੀਗੀ ਕਿ ਜਿਹੜਾ ਜਿਹੜੀ ਬੇਅਦਬੀ ਹੋਈ ਸੀਗੀ ਕਿ ਬੇਅਦਬੀਆਂ ਦੇ ਮੁੱਦੇ ਨੂੰ ਆਪਾਂ ਹੱਲ ਕਰ ਦਈਏ। ਅੱਧੀ ਕਾਂਗਰਸ ਕਹਿ ਰਹੀ ਸੀਗੀ ਕਿ ਇਹਨੂੰ ਮੁੱਦੇ ਨੂੰ ਲਟਕਾ ਲਿਆ ਜਾਵੇ। ਮਤਲਬ ਕਿ ਕਾਂਗਰਸ ਇਸ ਕੋਝੀਆਂ ਹਰਕਤਾਂ ਤੇ ਆ ਗਈ ਸੀਗੀ ਕਿ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਰਾਜਨੀਤੀ ਖੇਡ ਰਹੀ ਸੀਗੀ। ਜਿਵੇਂ ਚੁਰਾਸੀ ਦੇ ਵਿੱਚ ਕਾਂਗਰਸ ਨੇ ਸਿੱਖ ਨਸਲਕੁਸ਼ੀ ਕੀਤੀ, ਚੁਰਾਸੀ ਦਾ ਅਟੈਕ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਤੋਪਾਂ ਟੈਂਕਾਂ ਦੇ ਨਾਲ ਹਮਲਾ ਕੀਤਾ। ਸੋ ਉਹ ਕਾਂਗਰਸ ਦੀ ਜਿਹੜੀ ਮਨਸ਼ਾ ਹੈ, ਉਹ ਖਤਮ ਨਹੀਂ ਹੋ ਸਕਦੀ। ਅੱਜ ਇਸ ਰੋਸ ਦੇ ਵਿੱਚ ਪੂਰੇ ਯੂਥ ਅਕਾਲੀ ਦਲ ਪੰਜਾਬ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਸਾਡੇ ਵੱਡੇ ਸਤਿਕਾਰਯੋਗ ਸਰਦਾਰ ਜਤਿੰਦਰ ਸਿੰਘ ਜੀ ਲਾਲੀ ਬਾਜਵਾ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਮੇਰੇ ਸੀਕਰੀ ਸਾਹਿਬ ਹਲਕਾ ਇੰਚਾਰਜ ਸ਼ਾਮ ਚੁਰਾਸੀ, ਇਹਨਾਂ ਸਾਰੇ ਵੱਡਿਆਂ ਦੇ ਸਹਿਯੋਗ ਨਾਲ ਯੂਥ ਅਕਾਲੀ ਦਲ ਵੱਲੋਂ ਇਸ ਸਬੰਧ ਵਿੱਚ ਪੁਤਲਾ ਫੂਕਿਆ ਗਿਆ।
ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਪੰਦਰਾਂ ਸਾਲਾਂ ਤੋਂ, ਚੌਦਾਂ ਪੰਦਰਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਆ, ਕਿਉਂਕਿ ਦੋਨਾਂ ਪਾਰਟੀਆਂ ਕੋ, ਕਾਂਗਰਸ ਕੋ ਵੀ ਤੇ ਆਪ ਕੋ ਵੀ, ਕੋਈ ਇਹੋ ਜਿਹਾ ਮੁੱਦਾ ਹੈ ਨਹੀਂ ਸੀ ਕਿ ਪ- ਪੰਜਾਬ ਦੀ ਜਿਹੜੀ ਡਿਵੈਲਪਮੈਂਟ ਆ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ, ਉਹਦਾ ਕੋਈ ਤੋੜ ਨਹੀਂ ਸੀ। ਇਸ ਕਰਕੇ ਇਹੋ ਜਿਹੀਆਂ ਘਟਨਾ, ਬੇਅਦਬੀ ਦੀਆਂ ਤੇ ਹੋਰ ਜਿਹੜੀਆਂ ਘਟਨਾਵਾਂ ਹੋਈਆਂ, ਤੇ ਅੱਜ ਵੀ ਉਹ ਸਾਹਮਣੇ ਆ ਗਿਆ ਜਦੋਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਗੱਲ ਕੀਤੀ ਆ ਕਿ ਜਦੋਂ ਉਹਨਾਂ ਦੀ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਇਹੋ ਜਿਹੀ ਗੱਲ ਹੋਈ ਕਿ ਇਹ ਅੱਧੀ ਕਾਂਗਰਸ ਚਾਹੁੰਦੀ ਸੀ ਕਿ ਅਸੀਂ ਇਹ ਇਹਦੀ ਕੋਈ ਇਨਵੈਸਟੀਗੇਸ਼ਨ ਨੂੰ ਪੂਰਾ ਕਰੀਏ ਤੇ ਅੱਧੀ ਕਾਂਗਰਸ ਚਾਹੁੰਦੀ ਸੀ ਕਿ ਇਹ ਇਹਨੂੰ ਹਲੇ ਅੱਗੇ ਲੰਘਾਈ ਜਾਈਏ। ਤੇ ਉਹਦਾ ਮੇਨ ਕਾਰਨ ਇਹ ਸੀ ਕਿ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ, ਉਦੋਂ ਜਿਹੜੀ ਇੱਕ ਸੌ ਚਾਰ ਸਾਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਆ, ਜਿਹੜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਸਦਾ ਲੜਦੀ ਰਹੀ ਹੈ, ਉਹਨੂੰ ਤੇ ਖਾਸ ਕਰ ਇੱਕ ਖੇਤਰੀ ਪਾਰਟੀ ਜਿਹੜੀ ਕਿ ਪੰਜਾਬ ਦੇ ਮੁੱਦਿਆਂ ਤੇ ਲੜਦੀ ਰਹੀ ਹੈ, ਉਹਨੂੰ ਜੇ ਡਾਊਨ ਕਰਨਾ ਹੈ ਤੇ ਇਹੋ ਜਿਹੇ ਮਸਲੇ ਲਿਆਂਦੇ ਜਾਣ। ਤੇ ਉਦੋਂ ਹੀ ਚੌਦਾਂ ਤੋਂ ਸ਼ੁਰੂ ਹੋਏ ਤੇ ਅੱਜ ਤਾਈਂ ਉਹਦਾ ਨਾ ਕੋਈ ਇਨਵੈਸਟੀਗੇਸ਼ਨ ਹੋਈ ਆ, ਨਾ ਹੀ ਉਹਦੇ ਵਿੱਚ ਕੋਈ ਗੱਲ ਹੋਈ ਆ, ਤੇ ਜਦੋਂ ਕੋਈ ਇਲੈਕਸ਼ਨ ਲਾਗੇ ਆਉਂਦੀ ਆ, ਉਦੋਂ ਉਹਦਾ ਕੰਮ ਸ਼ੁਰੂ ਕਰ ਦਿੰਦੇ ਆ। ਇਹ ਕੋਝੀਆਂ ਚਾਲਾਂ ਤੋਂ ਅੱਜ ਪੰਜਾਬ ਦੇ ਲੋਕ ਜਿਹੜੇ ਆ, ਉਹ ਸਮਝ ਗਏ ਆ, ਉਹ ਜਾਣਦੇ ਆ ਕਿ ਇਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਨੂੰ ਮਜ- ਅ ਜਿਹੜੀ ਕਮਜ਼ੋਰ ਕਰਨ ਦੇ ਲਈ ਇਹ ਸਭ ਕੁਝ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਸਦਾ ਗੁਰੂ ਦੀ ਆ- ਓਟ ਆਸਰਾ ਲੈ ਕੇ ਚੱਲਦਾ ਹੈ। ਗੁਰੂ ਗ੍ਰੰਥ ਸਾਹਿਬ ਤਾਂ ਇਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਪੂਰੇ ਪੰਜਾਬ ਦਾ, ਪੂਰੀ ਦੁਨੀਆ ਦਾ, ਮਾਨਵਤਾ ਦਾ ਚਾਨਣ ਮੁਨਾਰਾ ਹੈ। ਕੋਈ ਸੋਚ ਵੀ ਨਹੀਂ ਸਕਦਾ ਕਿ ਇਹੋ ਜਿਹੀ ਬੇਅਦਬੀ ਕੀਤੀ ਜਾਵੇ। ਇਹ ਉਹ ਲੋਕ ਨੇ ਜਿਹੜੇ ਇਹਦੇ ਤੇ ਸਿਆਸਤ ਕਰਦੇ ਨੇ ਤੇ ਅੱਜ ਇੱਥੇ ਦੇ ਕੰਗ ਹੋਣੀ, ਸਾਰੇ ਨੌਜਵਾਨ ਜਿਹੜੇ ਇਹ ਇਹ ਇੱਥੇ ਦੇ ਹਨ ਹੁਸ਼ਿਆਰਪੁਰ ਦੇ, ਉਹਨਾਂ ਨੇ ਇੱਕ ਬਹੁਤ ਚੰਗੀ ਤਰ੍ਹਾਂ ਇਹ ਪ੍ਰੋਗਰਾਮ ਕੀਤਾ, ਕਿਉਂਕਿ ਲੋਕਾਂ ਨੂੰ ਇਹ ਜਗਾਇਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਦੋਨੇ ਪਾਰਟੀਆਂ ਉਹ ਪੋਲਿਟਿਕਸ ਕਰ ਰਹੀਆਂ, ਧਰਮ ਦੇ ਨਾਂ ਤੇ ਸਿਆਸਤ ਜਿਹੜਾ ਉਹ ਕਰ ਰਹੀਆਂ। ਬਸ।
ਅੱਜ ਇੱਥੇ ਪੁਤਲਾ ਫੂਕਿਆ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਜੋ ਇਹ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ, ਇਹ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਿਹੜੇ ਉਹਨਾਂ ਦੇ ਮੰਤਰੀਆਂ ਵੱਲੋਂ ਦਿੱਤਾ ਗਿਆ ਵਿਧਾਨ ਸਭਾ ਦੇ ਵਿੱਚ ਬਿਆਨ ਦੇ ਅਗੇਂਸਟ ਕੀਤਾ ਗਿਆ, ਕਿਉਂਕਿ ਕੋਈ ਵੀ ਸਰਕਾਰ ਅੱਜ ਤੱਕ ਇਸ ਮੁੱਦੇ ਦੇ ਉੱਤੇ ਆਪਣਾ ਸਪਸ਼ਟ ਮਤੀ ਸਾਬਤ ਨਹੀਂ ਕਰ ਸਕੀ। ਮੈਂ ਤਾਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਕੋਈ ਇੱਕ ਬੰਦਾ ਵੀ ਦੱਸਦਾ ਵੀ ਕਿਸੇ ਨੇ ਵੀ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੁਤਾਹੀ ਕੀਤੀ ਆ ਜਾਂ ਇਹਨਾਂ ਦਾ ਕਿਸੇ ਤਰ੍ਹਾਂ ਸਾਥ ਨਹੀਂ ਦਿੱਤਾ। ਪੰਜਾਬ ਦਾ ਕੱਲਾ ਕੱਲਾ ਬੱਚਾ ਜਾਂ ਦੇਸ਼ਾਂ ਵਿਦੇਸ਼ਾਂ 'ਚ ਬੈਠਣ ਬੈਠੇ ਹੋਏ ਜਿੰਨੇ ਵੀ ਪੰਜਾਬੀ ਨੇ, ਉਹ ਸਾਰੇ ਚਾਹੁੰਦੇ ਆ ਵੀ ਜੋ ਇਹ ਬੇਅਦਬੀਆਂ ਹੋਈਆਂ ਉਹਨਾਂ ਦਾ ਸੱਚ ਸਾਹਮਣੇ ਆਉਣਾ ਚਾਹੀਦਾ। ਪਰ ਸੱਚ ਸਾਹਮਣੇ ਕਿਹਨੇ ਲਿਆਉਣਾ ਹੁੰਦਾ? ਉਹ ਸਰਕਾਰਾਂ ਨੇ ਲਿਆਉਣਾ ਹੁੰਦਾ। ਪਹਿਲੀ ਸਰਕਾਰ ਕਾਂਗਰਸ ਦੀ ਆਈ, ਉਹ ਇਸ ਗੱਲ ਤੇ ਆਈ ਸੀ ਕਿ ਅਸੀਂ ਜੋ ਬੇਅਦਬੀਆਂ ਹੋਈਆਂ ਉਹਨਾਂ ਦਾ ਜਿਹੜੀ ਜਾਂਚ ਕਰਾਂਗੇ, ਤੇ ਉਹਨਾਂ ਨੇ ਵੀ ਕੋਈ ਜਾਂਚ ਨਹੀਂ ਕੀਤੀ। ਤੇ ਦੂਸਰੀ ਸਰਕਾਰ ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹਨਾਂ ਨੇ ਵੀ ਇਸ ਮੁੱਦੇ ਦੇ ਉੱਤੇ ਧਰਮ ਦੇ ਨਾਂ ਤੇ ਸਿਆਸਤ ਹੀ ਕੀਤੀ ਆ। ਅੱਜ ਤੱਕ ਤਾਂ ਇਹਨਾਂ ਤੋਂ ਕੋਈ ਬੰਦਾ ਵੀ ਫੜ ਕੇ ਅੰਦਰ ਨਹੀਂ ਦਿੱਤਾ ਗਿਆ। ਬੇਅਦਬੀਆਂ ਦੇ ਨਾਂ ਦੇ ਉੱਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਇਹ ਪ੍ਰੋਟੈਕਸ਼ਨ ਦਿੰਦੇ ਆ। ਤੇ ਬਾਕੀ ਜੋ ਪੰਜਾਬ ਦੇ ਲੋਕ ਆ, ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਹੀ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਚੱਲਦਾ ਰਿਹਾ ਤੇ ਚੱਲਦਾ ਰਹੇਗਾ। ਇਹਨੂੰ ਮਿਟਾਉਣ ਦੇ ਲਈ ਲੱਖਾਂ ਮੀਰ ਮੰਨੂ ਵਰਗਿਆਂ ਨੇ ਵੀ ਸਾਜ਼ਿਸ਼ਾਂ ਕੀਤੀਆਂ, ਉਹਨਾਂ ਦਾ ਵੀ ਦੁਨੀਆ ਤੇ ਨਾਂ ਨਹੀਂ ਰਿਹਾ ਤੇ ਨਾ ਇਹਨਾਂ ਦਾ ਵੀ ਨਹੀਂ ਰਹਿਣਾ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਉਹ ਰਿਪੋਰਟ ਨੂੰ ਸਾਬਤ ਤਾਂ ਕਰਕੇ ਦਿਖਾਓ ਕਿ ਕਿਸ ਬੰਦੇ ਨੇ ਇਹਦਾ ਬੇਅਦਬੀ ਕੀਤੀ ਆ।
ਸਰ, ਅੱਜ ਇਸ ਸੰਬੰਧ ਵਿੱਚ ਆਏ ਹੋ?
ਦੇਖੋ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਦੀ ਟੀਮ ਨੇ ਜੋ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਨਵਾਂ ਬਿੱਲ ਤੇ ਕਾਨੂੰਨ ਆ ਰਿਹਾ, ਉਹਦੇ ਸੰਬੰਧ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਆਪਣੇ ਬਿਆਨ ਜਾਰੀ ਕੀਤੇ ਆ, ਜਿਸ ਸੰਬੰਧ ਵਿੱਚ ਪ੍ਰਗਟ ਸਿੰਘ ਹੁਣੀ ਬੋਲੇ, ਮੈਂ ਤਾਂ ਪ੍ਰਗਟ ਸਿੰਘ ਉਹਨਾਂ ਨੂੰ ਵੀ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਕਿ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਤੁਸੀਂ ਖੁਦ ਉਸ ਪਾਰਟੀ ਦਾ, ਉਸ ਸਰਕਾਰ ਦਾ ਹਿੱਸਾ ਸੀ, ਤੇ ਜੇ ਤੁਹਾਨੂੰ ਅੱਜ ਇਹ ਗੱਲ ਮਹਿਸੂਸ ਹੋ ਰਹੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਬੇਅਦਬੀਆਂ ਦੇ ਮੁੱਦੇ ਨੂੰ ਜਿਹੜਾ ਆ ਉਹ ਹੱਲ ਨਹੀਂ ਸੀ ਕਰਨਾ ਚਾਹੁੰਦੀ, ਤੇ ਖੁਦ ਜੋ ਮੌਜੂਦਾ ਪੰਜਾਬ ਸਰਕਾਰ ਆ ਆਮ ਆਦਮੀ ਪਾਰਟੀ ਦੀ, ਉਸ ਦੇ ਤਾਂ ਆਪਣੇ ਜਿਹੜੇ ਐਮਐਲਏ ਸਨ ਦਿੱਲੀ ਦੇ, ਉਹਨਾਂ ਨੂੰ ਸਜ਼ਾ ਹੋ ਚੁੱਕੀ ਆ ਇਹ ਬੇਅਦਬੀਆਂ ਦੇ ਚੱਕਰ ਦੇ ਵਿੱਚ। ਕਹਿਣ ਤੋਂ ਭਾਵ ਕਿ ਸਿਰਫ ਤੇ ਸਿਰਫ ਫੌਜੀ ਰਾਜਨੀਤੀ ਕਰ ਰਹੇ ਨੇ, ਇਹਨਾਂ ਦਾ ਕਿਸੇ ਦੀ ਕੋਈ ਮਨਸ਼ਾ ਨਹੀਂ ਆ। ਇਹ ਵਾਲੇ ਜਿਹੜਾ ਆ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਜਦੋਂ ਵੀ ਕਿਸੇ ਵੀ ਤਰ੍ਹਾਂ ਦੀਆਂ ਵੋਟਾਂ ਦਾ ਟਾਈਮ ਨਜ਼ਦੀਕ ਆਉਂਦਾ ਆ, ਉਦੋਂ ਅਜਿਹੇ ਮੁੱਦਿਆਂ ਨੂੰ ਜਿਹੜਾ ਉਭਾਰ ਲੈਂਦੇ ਨੇ। ਇੰਨੀ ਬੇਨਤੀ ਮੈਂ ਜ਼ਰੂਰ ਸਰਕਾਰ ਨੂੰ ਕਰੂੰਗਾ ਕਿ ਜੇ ਤੁਸੀਂ ਹੁਣ ਕਾਨੂੰਨ ਲੈ ਕੇ ਆ ਰਹੇ ਹੋ, ਅਸੀਂ ਤੁਹਾਡਾ ਇਸ ਗੱਲ ਦੇ ਲਈ ਸਾਥ ਦੇਵਾਂਗੇ, ਬੇਸ਼ੱਕ ਅਸੀਂ ਵਿਰੋਧੀ ਧਿਰ ਹਾਂ, ਕਿ ਅਜਿਹਾ ਕਾਨੂੰਨ ਲੈ ਕੇ ਆਓ ਕਿ ਕਿਸੇ ਵੀ ਧਾਰਮਿਕ ਗ੍ਰੰਥ ਨੂੰ, ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਹੋਵੇ, ਉਸ ਦੀ ਕਦੀ ਕੋਈ ਬੇਅਦਬੀ ਨਾ ਕਰ ਸਕੇ, ਉਹਦਾ ਕੋਈ ਨੁਕਸਾਨ ਨਾ ਕਰ ਸਕੇ। ਤੇ ਕਾਂਗਰਸ ਪਾਰਟੀ ਨੂੰ ਫੇਰ ਇੱਕ ਵਾਰੀ ਕਹਿਣਾ ਚਾਹੁੰਦਾ ਕਿ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਚੁਰਾਸੀ ਕਰਾਉਣੇ ਵਾਲੇ ਤੁਸੀਂ, ਸਿੱਖ ਕਤਲੇਆਮ ਕਰਾਉਣੇ ਵਾਲੇ ਤੁਸੀਂ, ਤੇ ਅੱਜ ਜੇ ਤੁਸੀਂ ਆਪਣੇ ਆਪ ਨੂੰ ਧਰਮ ਹਿਤੈਸ਼ੀ ਸਮਝਦੇ ਆ, ਕਿਸੇ ਨੂੰ ਪਚਦਾ ਨਹੀਂ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।